ਕੱਦੂਕਸ ਹੋਈ ਜਾਂਦੇ ਖੋਪਰੇ। ਓਕੇ। ਤੇ ਬਾਹਰ ਹਨੇਰਾ ਹੀ ਆ ਭਾਈ ਹਜੇ, ਦੇਖੋ। ਆ ਮੰਮੀ ਫਿਰਦੀ ਆ ਤੇ ਆ ਹਨੇਰਾ ਹੀ ਆ ਹਜੇ, ਮੂੰਹ ਹਨੇਰਾ ਹੈਗਾ। ਆ ਇੱਧਰ ਪਾਪੇ ਹੋਰੀ ਫਿਰਦੇ ਨੇ। ਅੱਜ ਭਾਈ ਅਸੀਂ ਜਮਾਉਣਾ ਰਲਾਉਣੇ ਆ। ਸਟਾਰਟ ਹੋਇਆ ਪਿਆ ਕੰਮ, ਕਿੰਨੇ ਕੁ ਰਹਿ ਗਏ?
ਬਾਹਰ ਰਹਿ ਗਏ। ਆ ਤੇਰੇ ਕਬਰੀ ਕਰ ਕਰਦਾ ਪਰੇ।
ਕੜਾਹੀ, ਕੜਾਹੀ ਲਿਆਓ।
ਕੜਾਹੀ ਲੈ ਕੇ, ਕਿਹਦੀ ਲੈ ਕੇ ਆਉਣੀ ਆ?
ਇਹਨਾਂ ਦੇ ਹੈਗੀ ਹੈ ਬਿੰਦੇ ਕੇ ਵੇਖ ਲਾ, ਉਹਨਾਂ ਦੇ ਸੁੱਖੋ ਕੇ ਹੈ ਤੇ ਚਾਹੇ ਉਧਰ ਆਪਣੇ ਮੱਖਣ ਕੇ।
ਆਪਣੇ ਮੱਖਣ ਕੇ?
ਹਾਂ।
ਠੀਕ ਹੈ। ਤੇ ਪਾਪੇ ਹੋਰੀ ਸੰਘੌੜੇ ਕੁੱਟੀ ਜਾਂਦੇ ਬਈ। ਇਧਰ
ਨਾਲੇ ਖੁਰਚਣਾ ਹੈ ਉਧਰ।
ਖੋਪਰਾ ਜਿਹੜਾ ਕੱਦੂਕਸ਼ ਹੋਈ ਜਾਂਦਾ। ਸ਼ਾਬਾਸ਼, ਸ਼ਾਬਾਸ਼।
ਤਾਂ ਹੀ ਲਿਆਂਦੀ ਸੀਗੇ ਪੇਕੇ। ਹੈਂ? ਚੱਲ ਚੱਲੀਏ, ਚੱਲ ਚੱਲੀਏ।
ਜਮਾਉਣਾ ਵੀ ਤੂੰ ਹੀ ਖਾਣਾ, ਜਮਾਉਣਾ ਨਹੀਂ ਖਾਣਾ।
ਅਗਲੇ ਨੇ ਭਾਂਡੇ ਧੋਣ ਦੇ ਮਾਂਜ ਰੱਖਿਆ। ਆਹ ਹੋਰ ਬਣਾ ਕੇ ਗਈ ਹੈ ਬੀਬੀ। ਇਹਦੇ ਨਾਲ ਮਾਂਜ ਪੁੱਤ ਕਹਿੰਦੀ। ਕਹਿੰਦੀ ਐਵੇਂ ਤੇਰੇ ਤੋਂ ਵਧੀਆ ਨਹੀਂ ਮਾਂਜੀ ਜਾਣੀ, ਇਹਦੇ ਨਾਲ ਮਾਂਜ। ਮੈਂ ਕਿਹਾ ਲੈ ਇਹਦੇ ਨਾਲ ਮਾਂਜ ਲੈਂਦੇ।
ਐਂ ਕਿ?
ਹਾਂ।
ਫਿਰ ਸਹੀ ਗੱਲ ਹੈ, ਮਾਂਜੇ ਕੰਮ ਕਰੇ ਤਾਂ ਫਿਰ ਸਵਾਰ ਕੇ ਹੀ ਕਰਵਾਵੇ, ਹੈ ਨਾ ਬੂਟਿਆ? ਐਂ ਕੀ ਫਿਰ ਮਾੜਾ।
ਭਾਬੀ ਤੁਹਾਡੀਆਂ ਪਿਛਲੇ ਸਾਲ ਵਾਲੀਆਂ ਕੜਾਹੀਆਂ ਹੀ ਮਾਂਜੀ।
ਪਿਛਲੇ ਸਾਲ ਵਾਲੀਆਂ ਪਈਆਂ ਕਹਿੰਦਾ। ਇਹ ਕੜਾਹੀ ਭਾਈ ਮਾਂਜੀ ਜਾਂਦੇ ਆ।
ਤੇ ਸਾਲਾ ਵੀ ਖੜਾ ਹੈ।
ਆ ਭਾਈ ਨਲਾਇਕ ਸਾਡਾ।
ਉਧਰ ਵੀ ਖੜਾ ਹੈ, ਵੇਖੀ ਜਾਂਦਾ ਮੈਨੂੰ।
ਦੰਦ ਕੱਢੀ। ਚੱਲ ਤੂੰ ਆ, ਕਦੇ ਕਦੇ ਤਾਬੇ ਆਉਣਾ ਹੈਗਾ। ਆ ਭਾਈ ਸਾਡੀ ਗਊ ਰਾਣੀ ਨੀਰਾ ਚਾਰਾ ਖਾ ਰਹੀ ਆ, ਮੇਰਾ ਬੱਚਾ। ਹੇ, ਇੱਧਰ ਪਾਪੇ ਹੋਰੀ ਲੱਗੇ ਪਏ ਫਟਾਫਟ। ਹੋ ਗਿਆ ਪਾਪਾ? ਕਿੰਨਾ ਕੁ ਰਹਿ ਗਿਆ? ਕਮਰ ਕਸ ਹੁਣ ਪੀਸ ਰਹੇ ਨੇ, ਬਾਕੀ ਤਾਂ ਹੋ ਗਿਆ। ਆ ਮੇਰਾ ਬਿੱਟੂ ਬੈਠਾ ਬਈ ਇੱਥੇ। ਹੈਲੋ ਬਿੱਟੂ। ਬਿੱਟੂ ਨੇ ਖਾਧੀ ਭਾਈ ਅੱਜ ਬਾਜਰੀ ਛਿੱਟਿਆਂ ਵਾਲੀ, ਛਿੱਟੇ। ਤੇ ਇੱਧਰ ਮੰਮੀ ਫਿਰਦੀ ਆ, ਧਾਰਾਂ ਧੁਰਾਂ ਕੱਢ ਕੇ ਹਟੀ ਆ, ਸਾਰਾ ਕੰਮ ਸੰਭਾਲਿਆ ਹੈਗਾ। ਤੇ ਪ੍ਰੀਤ ਗੁੰਨ ਰਹੇ ਭਾਈ ਆਟਾ। ਤੇ ਸਾਡੇ ਬਲੌਗ ਦੀ ਕਰਿਓ ਭਾਈ ਵੇਟ, ਕਿਉਂਕਿ ਬਲੌਗ ਇਸ ਵਾਰੀ ਥੋੜਾ ਜਿਹਾ ਨਾ ਵਧੀਆ ਹੋਣ ਵਾਲਾ। ਤੇ ਆ ਚੁੱਬੜ ਮੰਮੀ ਨੇ ਮੇਰੇ ਵਾਸਤੇ ਇਕੱਠੇ ਕਰ ਰੱਖੇ ਆ, ਕਿਉਂਕਿ ਇਹ ਨਾ ਜਿਹੜੇ ਚੁੱਬੜ ਹੈਗੇ ਆ, ਇਹ ਬਾਜ਼ਾਰਾਂ ਦੇ ਵਿੱਚ ਮੁੱਲ ਵਿਕਦੇ ਨੇ, ਤੇ ਪਰ ਮੰਮੀ ਹੋਰੀ ਇਕੱਠੇ ਕਰ ਦਿੰਦੇ ਆ ਮੇਰੇ ਵਾਸਤੇ ਤੇ ਅਸੀਂ ਲੈ ਜਾਂਦੇ ਹੁੰਦੇ ਆ। ਤੇ ਕੱਟ ਕੱਟ ਕੇ ਸੋਹਣੇ ਛਿੱਲ ਛਿੱਲ ਕੇ, ਪਹਿਲਾਂ ਧੋ ਕੇ ਛਿੱਲ ਕੇ ਇਹਨਾਂ ਨੂੰ ਲੜੀਆਂ ਪਰੋ ਪਰੋ ਰੱਖ ਦਿੰਦੇ ਨੇ, ਸੁਕਾ ਕੇ ਵਧੀਆ ਚਟਨੀ ਬਣਦੀ ਘੈਂਟ। ਤੇ ਸਾਗ 'ਚ ਵੀ ਕੰਮ ਆਉਂਦਾ ਗਾ। ਇੱਧਰ ਵੇਖੋ ਭਾਈ, ਆ ਸਾਰੇ ਵਧੀਆ ਬਣਾ ਲਿਆ ਘਰ ਖੁੱਲਾ ਖੁੱਲਾ।
ਦੇਖੋ, ਇਸ ਤਰੀਕੇ ਆ ਮੇਰੀ ਮਾਂ ਫਿਰਦੀ ਆ। ਠੀਕ ਹੈ ਜੀ, ਤੇ ਆਪਾਂ ਹੁਣ ਬਣਾਵਾਂਗੇ ਭਾਈ ਜਮਾਉਣਾ ਤੇ ਵੇਖਾਂਗੇ ਵੀ ਕਿਵੇਂ ਦੀ ਰੈਸਪੀ ਹੁੰਦੀ, ਫਿਰ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।